ਪਿਛਲੇ ਦਿਨੀ ਦਾਸ ਜੋਤੀ ਸਰੂਪ ਸਾਹਿਬ ਤੋਂ ਹਾਜ਼ਰੀ ਭਰ ਕੇ ਬਾਹਰ ਨਿਕਲਿਆ, ਇੱਕ ਕਲੀਨ ਸ਼ੇਵਨ ਵੀਰ ਜੋਤੀ ਸਰੂਪ ਸਾਹਿਬ ਦੇ ਨੇੜੇ ਕਿਸੇ ਪਿੰਡ ਦੇ ਰਹਿਣ ਵਾਲੇ ਸਨ। ਉਹ ਜੌਬ ਕਰਦੇ ਨੇ ਫੌਜ ਵਿੱਚ। ਮੇਰੇ ਕੋਲ ਆ ਕੇ ਖਲੋ ਗਏ, ਦੋ ਗੱਲਾਂ ਕੀਤੀਆਂ ਤੇ ਕਹਿਣ ਲੱਗੇ ਵੀ ਵੀਰ ਜੀ, ਇਸ ਸਥਾਨ ਤੇ ਆ ਕੇ ਨਾ ਆਨੰਦ ਬਹੁਤ ਬਣਦਾ ਹੈ। ਮੈਂ ਕਿਹਾ ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ, ਗੁਰੂ ਕੇ ਲਾਲਾਂ ਦਾ ਅਸਥਾਨ ਹੈ ਤੇ ਅਸੀਂ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਦੇ ਉੱਪਰ ਖੜੇ ਹਾਂ ਤੇ ਇੱਥੇ ਆ ਕੇ ਨਾ ਆਨੰਦ ਬਣੇ ਤੇ ਹੋਰ ਕਿੱਥੇ ਬਣੇਗਾ। ਤੇ ਮੈਂ ਕਿਹਾ ਵੀ ਦੱਸੋ ਹੋਰ। ਕਹਿੰਦੇ ਮੈਂ ਕੋਈ ਗੱਲ ਕਰਨੀ ਹੈ। ਆਪ ਹੀ ਉਹ ਕਹਿਣ ਲੱਗੇ ਵੀ ਕੋਈ ਵਿਚਾਰ ਕਰ ਰਹੇ ਨੇ। ਮੈਂ ਕਿਹਾ ਕੋਈ ਨਹੀਂ, ਤੁਸੀਂ ਕਰੋ। ਕਹਿੰਦੇ ਵੀ ਮੈਂ ਅਸਲ 'ਚ ਇਹ ਕਹਿਣਾ ਚਾਹੁੰਦਾ ਵੀ ਅੱਜ ਜੋ ਆਨੰਦ ਬਣੇ ਨਾ, ਕਿਸੇ ਸਮੇਂ ਇਹ ਤੋਂ ਬਿਲਕੁਲ ਉਲਟ ਸੀ। ਮਨ ਬਹੁਤ ਜ਼ਿਆਦਾ ਚਿੰਤਾਤੁਰ ਤੇ ਪਰੇਸ਼ਾਨੀ ਵਿੱਚ ਸੀ। ਕੁਝ ਐਸੀਆਂ ਸਮੱਸਿਆਵਾਂ ਜ਼ਿੰਦਗੀ 'ਚ ਆ ਗਈਆਂ, ਉਹਨਾਂ ਦਾ ਹੱਲ ਨਾ ਨਿਕਲਿਆ। ਬਹੁਤ ਦੌੜ ਭੱਜ ਕੀਤੀ, ਬੜੀ ਕੋਸ਼ਿਸ਼ ਕੀਤੀ, ਬੜੀ ਥਾਂ ਤੇ ਭਰ ਕੇ ਸਭ ਕੁਝ ਕਰਕੇ ਵੇਖ ਲਿਆ, ਪਰ ਗੱਲ ਬਣੀ ਨਾ। ਤੇ ਮੈਂ ਕਿਹਾ ਫੇਰ? ਉਹ ਕਹਿੰਦੇ ਹੁਣ ਫੌਜ ਦੀ ਨੌਕਰੀ ਸੀ ਤੇ ਹੁਣ ਉੱਥੇ ਹੀ ਤਕਰੀਬਨ ਆਪਾਂ ਨੂੰ ਪਤਾ ਵੀ ਜਿਹੜੀਆਂ ਪੰਜਾਬ ਦੀਆਂ ਖਾਸ ਤੌਰ ਤੇ ਸਿੱਖ ਰੈਜੀਮੈਂਟ ਹੁੰਦੀਆਂ ਨੇ, ਉੱਥੇ ਤਕਰੀਬਨ ਹਰ ਸਿੱਖ ਰੈਜੀਮੈਂਟ ਨੇ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਕੀਤਾ ਹੁੰਦਾ। ਉਹ ਕਹਿੰਦੇ ਮੈਨੂੰ ਇੱਕ ਗੁਰੂ ਕੇ ਸਿੱਖ ਫੌਜੀ ਵੀਰ ਨੇ ਮੈਨੂੰ ਰਾਹ ਪਾਇਆ, ਮੈਂ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਬਾਰੇ ਦੱਸਿਆ ਤੇ ਉਹ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲੈ ਗਏ। ਕਹਿੰਦੇ ਮੱਥਾ ਟੇਕਿਆ, ਬੈਠ ਗਏ, ਕੁਝ ਵਿਚਾਰਾਂ ਕੀਤੀਆਂ, ਉਹਨਾਂ ਨੇ ਅਰਦਾਸ ਕੀਤੀ ਤੇ ਮੈਨੂੰ ਕਹਿੰਦੇ ਤੁਸੀਂ ਕੁਝ ਨਹੀਂ ਕਰਨਾ, ਕੇਵਲ ਬਾਣੀ ਦਾ ਕੋਈ ਵੀ ਪਾਠ ਜੋ ਤੁਹਾਨੂੰ ਆਉਂਦਾ, ਜਿੰਨਾ ਆਉਂਦਾ ਉਨਾ ਕਰਨਾ ਹੈ। ਕਹਿੰਦੇ ਮੈਂ ਕਿਹਾ ਮੈਂ ਪੰਜਾਬੀ ਪੜ੍ਹ ਲੈਣਾ, ਮੈਂ ਜਪਜੀ ਸਾਹਿਬ ਕਰਾਂਗਾ। ਜਪਜੀ ਸਾਹਿਬ ਕੀਤਾ ਜੀ, ਪਤਾ ਨਹੀਂ ਕਹਿੰਦੇ ਕੀ ਖੇਡ ਵਰਤੀ ਜੀ, ਉਸ ਦਿਨ ਤੋਂ ਬਾਅਦ ਥੋੜ੍ਹਾ ਜਿਹਾ ਟਿਕਾਅ ਹੋਣਾ ਸ਼ੁਰੂ ਹੋ ਗਿਆ। ਸਮਾਂ ਚੱਲਦਾ ਰਿਹਾ, ਥੋੜ੍ਹੇ ਸਮੇਂ ਵਿੱਚ ਹੀ ਘਰੋਂ ਫੋਨ ਆ ਗਿਆ ਵੀ ਆਪਣੇ ਜਿਹੜੀਆਂ ਮੁਸ਼ਕਲਾਂ ਸਨ, ਪਰੇਸ਼ਾਨੀਆਂ ਸਨ, ਜਿਹੜੇ ਕਾਰਜ ਰੁਕੇ ਸਨ, ਉਹ ਸਹੀ ਹੋਣ ਲੱਗ ਪਏ, ਚਿੰਤਾਵਾਂ ਪਰੇਸ਼ਾਨੀਆਂ ਘਟ ਗਈਆਂ। ਕਹਿੰਦੇ ਵੀ ਪਤਾ ਨਹੀਂ ਭਾਈ ਸਾਹਿਬ, ਦੇਖਦੇ ਦੇਖਦੇ ਥੋੜ੍ਹੇ ਸਮੇਂ ਵਿੱਚ ਹੀ ਮਾਲਕ ਦੀ ਐਸੀ ਮਿਹਰ ਹੋਈ ਵੀ ਸਾਰੀ ਜ਼ਿੰਦਗੀ ਦੇ ਮਸਲੇ ਸੁਲਝ ਗਏ, ਸਾਰੀਆਂ ਚਿੰਤਾਵਾਂ ਪਰੇਸ਼ਾਨੀਆਂ ਖਤਮ, ਸਾਰੇ ਦੁੱਖ ਜ਼ਿੰਦਗੀ ਚੋਂ ਨਿਕਲ ਗਏ। ਹੁਣ ਐਸਾ ਆਨੰਦ ਜ਼ਿੰਦਗੀ 'ਚ ਬਣਿਆ, ਐਸੀ ਅਚਰਜ ਦਾ ਖੇਡ ਬਣਿਆ ਵੀ ਬਿਆਨ ਨਹੀਂ ਹੁੰਦੀ। ਬਸ ਹੁਣ ਇੰਨਾ ਜ਼ਰੂਰ ਹੁੰਦਾ ਵੀ ਜਿੰਨਾ ਚਿਰ ਜੋਤੀ ਸਰੂਪ ਸਾਹਿਬ ਦੀ ਧਰਤੀ ਤੇ ਹਰ ਰੋਜ਼ ਦਿਨ ਵਿੱਚ ਜਦੋਂ ਵੀ ਕਹਿੰਦੇ ਮੈਂ ਇੱਥੇ ਆਵਾਂ, ਤਿੰਨ ਚਾਰ ਘੰਟੇ ਜਿੰਨਾ ਚਿਰ ਮੈਂ ਇੱਥੇ ਬਤੀਤ ਨਾ ਕਰਾਂ, ਮਨ ਦੀ ਤਸੱਲੀ ਨਹੀਂ ਹੁੰਦੀ। ਤੇ ਮੈਂ ਕਿਹਾ ਬਹੁਤ ਚੰਗੀ ਗੱਲ ਹੈ। ਕਹਿੰਦੇ ਹੋਰ? ਕਹਿੰਦੇ ਹੋਰ ਵੱਡੀ ਗੱਲ ਇਹ ਹੋਈ ਆ ਵੀ ਜੋ ਮੇਰੇ ਤੇ ਕਿਰਪਾ ਹੋਈ ਵੀ ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ, ਉਹ ਇਹ ਆ ਵੀ ਭਾਈ ਸਾਹਿਬ ਹੁਣ ਰੋਜ਼ਾਨਾ ਸੁਖਮਨੀ ਸਾਹਿਬ ਦੇ ਪਾਠ ਦੀ ਸੇਵਾ ਗੁਰੂ ਸਾਹਿਬ ਆਪ ਲੈ ਰਹੇ ਨੇ। ਮੈਂ ਕਿਹਾ ਜੀ ਬੜੀ ਵਧੀਆ ਗੱਲ ਹੈ। ਪਰ ਕਹਿੰਦੇ ਵੀ ਇੱਕ ਨਹੀਂ, ਕਹਿੰਦੇ ਇੱਥੋਂ ਤੱਕ ਵੀ ਖੇਡ ਵਰਤੀ ਹੈ, ਇੱਕ ਦਿਨ ਦੇ ਵਿੱਚ ਗਿਆਰਾਂ ਗਿਆਰਾਂ ਸੁਖਮਨੀ ਸਾਹਿਬ ਦੇ ਪਾਠ ਵੀ ਕੀਤੇ ਨੇ। ਔਰ ਕਮਾਲ ਦੀ ਗੱਲ ਹੈ, ਨਾ ਸਰੀਰ ਥੱਕਦਾ ਨਾ ਮਨ ਥੱਕਦਾ, ਆਨੰਦ ਇੰਨਾ ਬਣਦਾ ਭਾਈ ਸਾਹਿਬ ਗਿਆਰਾਂ ਪਾਠ ਵੀ ਕਦੋਂ ਹੋ ਜਾਂਦੇ ਨੇ ਪਤਾ ਨਹੀਂ ਲੱਗਦਾ।
ਅਸਲ ਵਿੱਚ ਮੈਂ ਬੇਨਤੀ ਕਰਾਂ, ਇਹ ਜੁੜੇ ਹੋਏ ਮਨ ਦੀ ਨਿਸ਼ਾਨੀ ਹੈ, ਜੁੜੇ ਹੋਏ ਦੀ। ਬਾਣੀ ਦਾ ਆਨੰਦ ਆਏਗਾ, ਕਦੀ ਵੀ ਨਾ ਤਨ ਉਕਤਾਏਗਾ ਨਾ ਮਨ ਉਕਤਾਏਗਾ। ਅਗਰ ਬਾਣੀ ਨੂੰ ਕੇਵਲ ਖਾਨਾ ਪੂਰਤੀ ਲਈ ਪੜਾਂਗੇ, ਦਸ ਮਿੰਟ ਬਾਅਦ ਵੀ ਬੰਦਾ ਕਹਿੰਦਾ ਵੀ ਨਾ ਭਾਈ ਬਹੁਤ ਔਖਾ ਹੈ, ਹੁਣ ਤੇ ਮੈਨੂੰ ਨੀਂਦ ਆਉਣ ਲੱਗ ਪਈ। ਮੈਂ ਕਿਹਾ ਫਿਰ ਭਾਈ ਸਾਹਿਬ ਤੁਹਾਡੇ ਉੱਪਰ ਕਿਰਪਾ ਹੋਈ ਹੈ ਮਾਲਕ ਦੀ। ਗੁਰੂ ਸਾਹਿਬ ਨੇ ਜਿਹੜਾ ਤੁਹਾਨੂੰ ਦੁੱਖ, ਚਿੰਤਾ, ਪਰੇਸ਼ਾਨੀ ਦਿੱਤੀ, ਅਸਲ ਵਿੱਚ ਉਹ ਤੁਹਾਨੂੰ ਜੋੜਨ ਵਾਸਤੇ ਸੀ, ਉਹ ਤੁਹਾਨੂੰ ਆਪਣੇ ਚਰਨਾਂ ਨਾਲ ਜੋੜਨ ਵਾਸਤੇ ਹੈ। ਤਾਂ ਹੀ ਦੇਖੋ ਮੈਂ ਬੇਨਤੀ ਕਰਦਾ, ਬਾਣੀ ਦੇ ਸ਼ਬਦ ਗੁਰੂ ਸਾਹਿਬ ਨੇ ਲਿਖਿਆ, ਦੁੱਖ ਦਾਰੂ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੈ। ਕਹਿੰਦੇ ਦੁੱਖ ਤੇ ਭਲਿਆ ਜਦੋਂ ਵੀ ਆਵੇ ਦਾਰੂ ਹੈ। ਦਾਰੂ ਦਾ ਅਰਥ ਹੁੰਦਾ ਇਲਾਜ, ਦਾਰੂ ਦਾ ਅਰਥ ਹੈ ਭਲੇ ਵਾਸਤੇ ਆਉਂਦਾ ਹੈ। ਦੁੱਖ ਹੀ ਦੁੱਖ ਨੂੰ ਕੱਟਦਾ ਹੈ। ਜ਼ਿੰਦਗੀ 'ਚ ਦੁੱਖ ਆਇਆ, ਤੇਰੇ ਦੁੱਖ ਕੱਟੇ ਗਏ ਤੇ ਉਹ ਤੋਂ ਬਾਅਦ ਤੂੰ ਸੁੱਖਾਂ ਦੇ ਦਾਤੇ ਸਤਿਗੁਰੂ ਦੇ ਚਰਨਾਂ ਨਾਲ ਵੀ ਜੁੜ ਜਾਂਦਾ ਹੈ। ਦੁੱਖ ਨੂੰ ਦਾਤ ਵੀ ਕਿਹਾ ਮਹਾਰਾਜ ਨੇ, ਕੀਤਿਆਂ ਦੁੱਖ ਭੁੱਖ ਸੁਧ ਮਾਰੇ ਪੇ ਦਾਤ ਤੇਰੀ ਦਾਤਾਰ। ਉਹ ਕਹਿੰਦੇ ਵੀ ਵਾਕਈ ਦਾਰੂ ਬਣਿਆ, ਕਹਿੰਦੇ ਐਸਾ ਦਾਰੂ ਬਣਿਆ। ਸੁਖਮਨੀ ਸਾਹਿਬ ਦੇ ਪਾਠ ਦੀ ਗੱਲ ਤੇ ਵਧੀਆ ਹੈ। ਕਹਿੰਦੇ ਹੁਣ ਇੱਕ ਸਹਿਜ ਪਾਠ ਵੀ ਸ਼ੁਰੂ ਕੀਤਾ ਹੈ ਤੇ ਕਹਿੰਦੇ ਸਹਿਜ ਪਾਠ ਤਕਰੀਬਨ ਸੰਪੂਰਨ ਹੋਣ ਵਾਲਾ। ਮੈਂ ਕਿਹਾ ਜੀ ਇਸ ਸਾਲ ਦੇ ਵਿੱਚ ਵਿੱਚ ਪੂਰਾ ਹੋ ਗਿਆ। ਕਹਿੰਦੇ ਭਾਈ ਸਾਹਿਬ ਸੱਤ ਪਾਠ ਇੱਕ ਸਾਲ 'ਚ ਹੋ ਚੁੱਕੇ ਨੇ, ਅੱਠਵੇਂ ਪਾਠ ਦੀ ਸਮਾਪਤੀ ਹੋਣੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਹੈ ਗੁਰੂ ਦੀ ਬਖਸ਼ਿਸ਼। ਇਹ ਮਾਲਕ ਕਦੋਂ ਤਰੁੱਠ ਕੇ ਕਿਸੇ ਨੂੰ ਕਿਵੇਂ ਦੁੱਖ ਦੇ ਕੇ ਕਿਵੇਂ ਆਪਣੇ ਚਰਨਾਂ ਨਾਲ ਜੋੜਦਾ, ਪਿਆਰੋ ਅਚਰਜ ਖੇਡ ਹੈ। ਇਹ ਬਿਆਨ ਤੋਂ ਬਾਹਰੀ ਹੈ, ਕਥਨ ਤੋਂ ਬਾਹਰੀ ਹੈ, ਇਹਨੂੰ ਬੁੱਝਣਾ ਸਮਝਣਾ ਵੀ ਔਖਾ ਹੋ ਜਾਂਦਾ ਹੈ। ਤਾਰਕਿਕ ਬੰਦਾ ਤਰਕ ਵੀ ਕਰ ਸਕਦਾ ਹੈ, ਪਰ ਜਿਹੜੀ ਬੰਦੇ ਨੇ ਆਪ ਹੱਡ ਬੀਤੀ ਦੱਸ ਦਿੱਤੀ, ਮੈਂ ਤੇ ਕੇਵਲ ਸੁਣਾਈ ਹੈ, ਪਰ ਜਿਹਦੇ ਨਾਲ ਬੀਤੀ ਹੈ ਉਹਦਾ ਅਨੁਭਵ ਅਸੀਂ ਕਿਵੇਂ ਕਰੀਏ। ਮੰਨੇ ਕੀ ਗਤ ਕਹੀ ਨਾ ਜਾਏ। ਉਹ ਕਿਸ ਅਵਸਥਾ 'ਚ ਹੋਏਗਾ, ਉਹਦਾ ਕਿਵੇਂ ਭਾਗ ਜਾਗਿਆ, ਕਿਵੇਂ ਮਾਲਕ ਦੇ ਨਾਲ ਉਹਦਾ ਚਰਨਾਂ ਦਾ ਪਿਆਰ ਬਣਿਆ, ਕਿਉਂ ਤੇ ਕਿਵੇਂ ਗੁਰੂ ਨੇ ਜੋੜ ਲਿਆ, ਆਪਾਂ ਕੀ ਬਿਆਨ ਕਰੀਏ। ਇਹ ਤੇ ਕਹਿ ਲਈਏ ਵੀ ਉਸ ਸੇਵਕ ਤੇ ਉਹਦੇ ਮਾਲਕ ਦੀ ਆਪਸੀ ਗੱਲਬਾਤ ਹੈ, ਉਹਨਾਂ ਦਾ ਆਪਸੀ ਪਿਆਰ ਹੈ, ਆਪਸੀ ਖੇਡ ਹੈ, ਇਹਦੇ ਵਿੱਚ ਕੋਈ ਤੀਜਾ ਕੀ ਦਖਲ ਅੰਦਾਜ਼ੀ ਕਰੇਗਾ। ਪਰ ਉਹ ਕਹਿੰਦੇ ਵੀ ਵੀਰ ਜੀ ਗੱਲ ਇਹ ਹੈ ਵੀ ਆਨੰਦ ਬਣਿਆ ਹੈ ਜ਼ਿੰਦਗੀ ਦਾ, ਸੁਖਮਨੀ ਸਾਹਿਬ ਦੇ ਪਾਠਾਂ ਦਾ ਨਹੀਂ ਪਤਾ ਲੱਗਦਾ, ਸਹਿਜ ਪਾਠ ਸਾਹਿਬ ਪੜ੍ਹਦਿਆਂ ਬੜਾ ਆਨੰਦ ਆਉਂਦਾ, ਸਮੇਂ ਦਾ ਪਤਾ ਲੱਗਦਾ, ਜ਼ਿੰਦਗੀ ਬੜੀ ਆਨੰਦ 'ਚ ਚੱਲਣ ਲੱਗ ਪਈ, ਬਸ ਆਨੰਦ ਬਣਿਆ, ਸ਼ੁਕਰ ਬਣਿਆ। ਮੈਂ ਕਿਹਾ ਭਲਿਆ ਫਿਰ ਤੂੰ ਬਹੁਤ ਭਾਗਾਂ ਵਾਲਾ ਹੈ। ਅਗਰ ਅੱਜ ਦੇ ਕਲਯੁੱਗ ਦੇ ਸਮੇਂ 'ਚ ਜਦੋਂ ਅਮੀਰ ਵੀ ਦੁਖੀ ਹੈ, ਗਰੀਬ ਵੀ ਦੁਖੀ ਹੈ, ਰੱਜਿਆ ਹੋਇਆ ਵੀ ਦੁਖੀ ਹੈ, ਭੁੱਖਾ ਵੀ ਦੁਖੀ ਹੈ, ਰੋਗੀ ਵੀ ਦੁਖੀ ਹੈ, ਅਰੋਗੀ ਵੀ ਦੁਖੀ ਹੈ, ਉਸ ਸਮੇਂ 'ਚ ਅਗਰ ਤੁਹਾਡੀ ਜ਼ਿੰਦਗੀ 'ਚ ਆਨੰਦ ਹੈ, ਤੁਹਾਡੇ ਚਰਨ, ਤੁਹਾਡੇ ਮਸਤਕ ਦੇ ਭਾਗ ਜਾਗੇ, ਤੁਸੀਂ ਗੁਰੂ ਚਰਨਾਂ ਨਾਲ ਵੀ ਜੁੜੇ ਹੋ, ਸੰਸਾਰ ਦੇ ਸੁੱਖ ਖੁਸ਼ੀਆਂ ਵੀ ਮਾਣ ਰਹੇ ਹੋ, ਚੰਗੀ ਨੌਕਰੀ, ਜੋਬ ਸਭ ਕੁਝ ਹੈ, ਫਿਰ ਸਮਝ ਲਓ ਤੁਸੀਂ ਦੁਨੀਆ ਦੇ ਸੁਭਾਗੇ ਮਨੁੱਖਾਂ 'ਚੋਂ ਇੱਕ ਹੋ, ਤੁਹਾਡੇ ਭਾਗ ਜਾਗੇ ਨੇ। ਸੋ ਇਸ ਕਰਕੇ ਇਹ ਗੱਲ ਠੀਕ ਹੈ ਕਿ ਦੁੱਖ ਹਨ, ਪਰ ਦੁੱਖਾਂ ਤੋਂ ਸੁੱਖਾਂ ਤੱਕ ਪਹੁੰਚਣ ਦੀ ਜੁਗਤੀ ਗੁਰੂ ਕੋਲ ਹੈ। ਪਰ ਜੇ ਅਸੀਂ ਗੁਰੂ ਛੱਡ ਕੇ, ਅਸੀਂ ਗੁਰੂ ਨੂੰ ਛੱਡ ਕੇ ਹੋਰ ਪਾਸੇ ਭਟਕਾਂਗੇ ਪਿਆਰਿਓ, ਫਿਰ ਸੱਤ ਜਾਣਾ ਜਿੱਥੇ ਮਰਜ਼ੀ ਚਲੇ ਜਾਓ, ਗੁਰੂ ਤੋਂ ਬਿਨਾਂ ਨਾ ਸੁੱਖ ਦੇਣਾ, ਨਾ ਕਿਸੇ ਨੇ ਦੁੱਖ ਸਾਡਾ ਕੱਟਣਾ ਹੈ। ਦੁੱਖ ਕੱਟਣ ਵਾਲਾ, ਦੁੱਖ ਕੱਟ ਕੇ ਸੁੱਖਾਂ ਨਾਲ ਰਾਹੀਂ ਸਾਨੂੰ ਚਰਨਾਂ ਨਾਲ ਜੋੜਨ ਵਾਲਾ ਕੇਵਲ ਸਤਿਗੁਰ ਦਾਤਾ ਆਪ ਹੈ। ਸਾਰੇ ਗੁਰੂ ਚਰਨਾਂ ਨਾਲ ਜੁੜੋ।